ਹਾਲੇ ਤਾਂ ਕੱਲ੍ਹ ਦੀਆਂ ਗੱਲਾਂ ਸੀ, ਸੂਰਜ ਸਿਰ ਤੇ ਚੜ੍ਹ ਪੈਂਦਾ ਸੀ। ਮਾਂ ਕਹਿੰਦੀ ਸੀ, ਪੁੱਤ ਉੱਠ ਖੜ੍ਹ ਵੇ, ਮੈਂ ਹੋਰ ਜੁੱਲੀ ਕੁੱਟ ਲੈਂਦਾ ਸੀ। ਉਦੋਂ ਨੂੰ ਖੇਤੋਂ ਗੇੜਾ ਲਾ ਬਾਪੂ ਵੀ ਘਰੇ ਮੁੜ ਆਉਂਦਾ ਸੀ। ਮਾਰੀ ਦਿਆਂ ਉੱਠਣਾ ਪੈਂਦਾ ਸੀ, ਜਦ ਦੇ ਕੇ ਝਿੜਕ ਜਗਾਉਂਦਾ ਸੀ। ਹੁਣ ਰਾਤ ਵੀ ਉੱਠ ਕੇ ਭੱਜ ਤੁਰਦਾ, ਰਾਤ ਵੀ ਉੱਠ ਕੇ ਭੱਜ ਤੁਰਦਾ, ਭਾਵੇਂ ਹਾੜ ਪਵੇ ਭਾਵੇਂ ਪੋਹ ਪਵੇ।
ਦੀਵਾਲੀ ਮਨਾ ਰਿਹਾ ਮੇਰੇ ਸ਼ੇਰ ਪੁੱਤ।
ਹਾਂਜੀ ਮੰਮੀ, ਮੈਂ ਇੱਥੇ। ਅਜਿੰਦਰ, ਆ ਵੇਖੀ, ਬੱਚਾ ਹੱਥ 'ਚ ਬੰਬ ਨਾ ਚਲਾ ਲੇ। ਮੰਮੀ, ਇੱਥੇ ਰੌਲਾ ਬਹੁਤ ਪੈਣ ਡਿਆ, ਮੈਂ ਤੁਹਾਨੂੰ ਬਾਅਦ ਚੋਂ ਕਾਲ ਕਰਾਂ।
ਹਾਂ, ਠੀਕ ਹੈ ਪੁੱਤ।
ਜੇ ਬਾਪੂ ਵੇਖੇ ਖੁਸ਼ ਹੋਵੇ, ਮਾਂ ਵੇਖੇ ਤਾਂ ਰੋ ਪਵੇ। ਜੇ ਬਾਪੂ ਵੇਖੇ ਖੁਸ਼ ਹੋਵੇ।